ਲੈ ਵੀ ਆ ਗਏ, ਇਸ ਸਮੇਂ ਪਹੁੰਚ ਖੜੇ ਆਂਗੇ ਆਪਾਂ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਦੇ ਵਿੱਚ। ਆਜੋ ਜਾਨਵਰ ਵਗੈਰਾ ਖਰੀਦ ਦਿਆਂਗੇ, ਦੇਖ ਦਿਆਂਗੇ ਵੀ ਕੀ ਗੱਲਬਾਤ ਹੈ, ਖਰੀਦਦਿਆਂ ਭਾਵ ਤੁਹਾਨੂੰ ਰੇਟ ਦੱਸ ਦਿਆਂਗੇ, ਠੀਕ ਹੈ। ਆਜੋ। ਕੀ ਹਾਲ ਆ ਵੀਰੇ?
ਠੀਕ ਹੈ, ਵਧੀਆ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਗੰਦਲ ਜੀ, ਸ਼੍ਰੀ ਮੁਕਤਸਰ ਸਾਹਿਬ।
ਪਿੰਡ ਗੰਦਲ।
ਹਾਂਜੀ, ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਬੱਕਰਾ ਕਿਵੇਂ ਆ ਵੀਰੇ?
ਬੱਕਰਾ ਜੀ 6 ਦੰਦ ਆ ਜੀ।
ਆਪ ਵਾਲੇ ਮੜਾ ਇੱਧਰ ਕਰੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦਾ ਬੱਚਾ ਜੀ।
ਕਈ ਵਾਰ ਮਹਾ ਵਪਾਰੀ ਵੀ ਹੁੰਦਾ ਬੰਦਾ।
ਹਾਂਜੀ, ਘਰ ਦਾ ਬੱਚਾ ਜੀ।
6 ਦੰਦ, ਹਾਈਟ 45.5 ਨਾਪਿਆ ਹੋਇਆ ਫੀਤੇ ਨਾਲ, ਠੀਕ ਹੈ।
ਹਾਂਜੀ ਹਾਂਜੀ, 45.5 ਜੀ। ਹਾਂਜੀ ਹਾਂਜੀ ਹਾਂਜੀ।
ਵਜਨ ਦਾ ਕੀ ਗੈਸ ਹੈਗਾ?
ਵਜਨ ਕੁਆਂਟਲ ਤੋਂ ਉੱਪਰ ਲੱਗਦਾ ਜੀ, ਬਾਕੀ ਦੇਖਿਆ ਨਹੀਂ ਆਪਾਂ।
ਕੁਇੰਟਲ ਤੋਂ ਉੱਪਰ। ਹਾਂ, ਹੋ ਸਕਦਾ ਨਾ 5-4 ਕਿਲੋ ਦਾ ਉੱਪਰ ਹੋ ਸਕਦਾ।
ਹਾਂਜੀ ਹਾਂਜੀ, ਮੰਡੀਆਂ ਹੋਣੀ, ਹਾਂਜੀ ਹੋਣੀ ਨਾ, ਬਲੱਡ ਲਾਈਨ ਚੇਂਜ ਕਰਨੀ ਤਾਂ ਵੇਚਣ ਲੱਗੇ ਆ।
ਅੱਛਾ,
ਹਾਂਜੀ, ਬੱਚੇ ਤੇ ਫਿਰ ਘਰ ਦੇ ਹੋਈ ਜਾਂਦੇ ਸੀਗੇ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ?
ਬੱਕਰੀਆਂ ਹੈਗੀਆਂ ਜੀ 25,
ਕਦੋਂ ਕੁ ਤੋਂ?
4 ਸਾਲ ਹੋ ਗਏ।
ਵਧੀਆ ਚੱਲਦਾ ਕੰਮ?
ਹਾਂਜੀ, ਹੁਣ ਕੰਮ ਵਧਾਉਣਾ ਜੀ।
ਠੀਕ ਆ, ਹੁਣ ਬਲੱਡ ਲਾਈਨ ਚੇਂਜ ਕਰਨੀ ਹੈ, ਠੀਕ ਹੈ।
ਹਾਂਜੀ, ਬਲੱਡ ਲਾਈਨ ਚੇਂਜ ਕਰਨੀ।
ਕਿੰਨਾ ਕੁ ਰਿਜ਼ਲਟ ਲਿਆ ਤੂੰ?
ਰਿਜ਼ਲਟ ਵਧੀਆ ਆਇਆ ਜੀ ਇਹਦਾ, ਆਪਣੇ ਕੋਲ ਸਾਰੇ ਤਕਰੀਬਨ ਬੱਚੇ ਦੇ ਆ। ਹੁਣ ਗਾਂਹ ਫਿਰ ਜਦੋਂ ਕੰਮ ਮਿਕਸ ਹੋ ਜਾਂਦਾ ਸੀਗਾ।
ਸਹੀ ਗੱਲ ਆ, ਚਲੋ ਚੰਗੀ ਗੱਲ ਆ।
ਹਾਂਜੀ
ਬੱਕਰਾ ਕੀਮਤ ਕਿਆ ਕਰੀਏ ਬਈ ਰੇ?
ਹਾਂਜੀ। ਇਹਦੀ 1,10,000 ਜੀ। 10।
1,10,000।
ਹਾਂਜੀ
1,10,000 ਮੰਗਦਾ ਇਹ ਬਾਈ ਮੁੰਡਾ।
ਹਾਂਜੀ।
ਬਾਕੀ ਮੁੱਲ ਕੀ ਲੱਗਿਆ ਵੀਰੇ, ਸਹੀ ਦੱਸੀ।
85,000 ਲੱਗਿਆ ਮਗਰਲੀ ਮੰਡੀ ਤੇ ਜੀ।
ਮੰਗਲੀ ਮੰਡੀ ਦੇ ਅੱਜ,
ਹਾਂਜੀ, ਅੱਜ 65,000 ਤੱਕ ਲਾ ਗਏ ਸੀਗੇ।
ਠੀਕ ਹੈ। ਪਹਿਲਾਂ 85 ਲੱਗ ਚੁੱਕਿਆ, ਤੁਸੀਂ ਫਿਰ ਲੱਖ ਦੀ ਝਾਕ ਕਰਦੇ ਹੋ?
ਹਾਂਜੀ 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 ਹਾਂਜੀ
ਲੈ ਪਤਾ ਲੱਗ ਜਾਂਦਾ ਬਈ ਲੱਖ ਦੀ ਝਾਕ ਤੇ ਖੜੇ ਨੇਗੇ ਬਾਈ।
ਹਾਂਜੀ ਹਾਂਜੀ
ਅੱਜ 65, ਪਿਛਲੇ 85 ਹੈ, ਠੀਕ ਹੈ।
ਹਾਂਜੀ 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 ਹਾਂਜੀ
ਘਟਣ ਦੀ ਵਧਣ ਦੀ ਬਜਾਏ ਘਟ ਗਿਆ ਕੰਮ ਹੈ। ਚਲੋ ਕੋਈ ਗੱਲ ਨਹੀਂ ਬਾਈ, ਬੰਦਾ ਸੱਚ ਬੋਲਦਾ ਨਹੀਂ ਅਗਲਾ। ਜਦੋਂ ਪਹਿਲਾਂ 85 ਲੱਗਿਆ ਸੀਗਾ, ਅੱਜ ਉਤੋਂ 5-4 ਵੱਧ ਹੀ ਦੱਸਦਾ ਨਾ।
ਹਾਂਜੀ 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 ਹਾਂਜੀ।
ਨਹੀਂ ਸਹੀ ਗੱਲ ਆ ਨਾ ਬਾਈ? ਬੱਕਰੇ 'ਚ ਕੋਈ ਘਾਟ ਵਾਧ?
ਨਹੀਂ, ਘਾਟ ਕੋਈ ਨਹੀਂ ਗੀ, ਬਸ ਬਲੱਡ ਲਾਈਨ ਚੇਂਜ ਕਰਨੀ ਤਾਂ ਵੇਚਦੇ ਆ।
ਹਾਂ, ਤੋਰੀ ਇੱਕ ਵਾਰ ਨੂੰ ਇੱਧਰ ਨੂੰ। ਹੁਣ ਬੈਕ ਲਿਆ ਵੀਰੇ। ਲੈ ਵੀ ਬੋਕ ਸਹੀ ਹੈਗਾ, ਦਿੱਕਤ ਕੋਈ ਨਹੀਂ ਹੈਗੀ ਹੈ ਨਾ, ਠੀਕ ਹੈ। ਹੋਰ ਵੀ ਲਿਆਂਦਾ ਕੁਛ ਵੇਚਣ ਨੂੰ ਬਾਈ ਕਿ ਕੱਲਾ ਬੋਕ ਹੀ ਲਿਆਂਦਾ?
ਹਾਂਜੀ, ਆਹੀ ਹੈ ਜੀ।
ਇੱਕੋ ਹੀ ਆ। ਠੀਕ ਹੈ ਵੀਰੇ, ਹੈ ਧੰਨਵਾਦ, ਓਕੇ।
ਹਾਂਜੀ ਹਾਂਜੀ, ਧੰਨਵਾਦ।
ਲੈ ਵੀ ਬੱਕਰਾ ਦਿਖਾਉਣਾਗੇ ਤੁਹਾਨੂੰ, ਬਾਈ ਲੈ ਕੇ ਆਏ ਨੇ। ਕੀ ਹਾਲ ਹੈ ਵੀਰੇ? ਕਿਹੜਾ ਪਿੰਡ ਆ ਬਾਈ? ਲੈ ਉਹਦੇ ਕਿ ਨਹੀਂ ਲਾ ਕੇ ਰੱਖ।
ਸਰਾਵਾਂ।
ਲੈ ਇਹ ਨੌਜਵਾਨ ਬੰਦੇ ਸੰਗਦੇ ਨੇ, ਆਹ ਬਜ਼ੁਰਗ ਬਾਪੂ ਕਹਿੰਦਾ ਵੀ ਆਪਾਂ ਬੋਲਾਂਗੇ। ਠੀਕ ਹੈ ਬਾਪੂ ਜੀ।
ਹਾਂਜੀ।
ਅੱਛਾ, ਸ਼ਰਾਵਾਂ ਪਿੰਡ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ। ਹਾਂਜੀ।
ਬੱਕਰੇ ਦਾ ਕੀ ਮੁੱਲ ਕਰਿਆ ਜੀ?
ਇਹਦਾ ਮੁੱਲ ਜੀ 50,000।
50,000 ਮੁੱਲ ਕਰੇਗਾ, 50,000।
ਹਾਂਜੀ।
ਡਿਟੇਲ ਦੱਸੋਗੇ ਕੀ ਵੀ ਹੈ ਦੰਦਾਂ ਦਾ, ਵਜਨ ਦਾ?
ਇਹ ਦੰਦ ਵੇਖ ਲੈਂਦੇ ਮਾੜੇ ਮੈਂ, ਛੇ ਦੰਦ ਆ।
6 ਆ ਇਹ, 6 ਦੰਦ ਆ ਬਈ।
ਹਾਂਜੀ, ਛੇ ਛੇ ਦਾ।
ਹਲੇ ਦੰਦ ਇਹਨੇ ਲਾਉਣੇ ਨੇਗੇ, ਸਮਾਂ ਲਊਗਾ ਹਲੇ ਥੋੜਾ ਜਿਹਾ ਹੋਰ, ਠੀਕ ਹੈ।
ਹਾਂਜੀ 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 ਹਾਂਜੀ।
ਕੱਦ ਕਿੰਨਾ ਬਾਪੂ?
48।
48।
ਹਾਂਜੀ।
48 ਤਾਂ ਜ਼ਿਆਦਾ ਹੋ ਜੂ ਮੈਨੂੰ ਲੱਗਦਾ, ਘੱਟ ਹੋਊਗਾ, ਘੱਟ ਹੋਊਗਾ।
ਵੱਧ ਹੋ ਸਕਦਾ ਪਰ 48। ਹਾਂ।
ਹਾਂ, 3-4 ਇੰਚ ਘੱਟੋ ਘੱਟ ਘੱਟ ਆ ਹੋਰ, 44 ਇੰਚ, 4 ਇੰਚ ਘੱਟੋ ਘੱਟ ਘੱਟ ਹੈਗਾ ਗਾ ਨਾ। ਸਹੀ ਗੱਲ ਆ। ਮੁੱਲ ਕੀ ਲੱਗਿਆ ਜੀ?
ਮੁੱਲ ਦਾ ਜੀ 36 35 36 ਲੱਖ।
ਅੱਛਾ, ਰਿਜ਼ਲਟ ਕਿਵੇਂ ਹੈ ਭੋਗ ਦਾ?
ਬਹੁਤ ਵਧੀਆ ਜੀ, ਬੱਚੇ ਬਹੁਤ ਚੰਗੇ ਆ ਜੀ ਇਹਦੇ।
ਹਾਂ, ਬਹੁਤ ਚੰਗਿਆ।
ਹਾਂਜੀ।
ਅੱਛਾ, ਕਿਹੜੀ ਜੀ
ਉਹ ਪੱਠ ਖੜੀ ਇਹਦੀ, ਉਹ ਲਾਲ ਉਧਰ ਵਿਖਾ ਦਿੰਦੇ, ਵੇਚੀ ਇਹਦੀ।
ਦਿਖਾਵਾਂਗੇ ਮੜੀ ਜੀ?
ਹਾਂ, ਉਹਨਾਂ ਨੂੰ ਵੇਚੀ ਆ, ਉਹ ਖੜੀ।
ਵੇਚਤੀ ਯਾਨੀ ਕਿ ਤੁਸੀਂ ਨੇ। ਉਹ ਪਰਲੇ ਬੰਨੇ ਖੜੀ ਹੈਗੀ ਨਾ।
ਹਾਂ ਉਧਰ, ਹਾਂ ਲਾਲ ਪੱਠ ਇਹਦੀ ਆ ਉਹ।
ਸਹੀ ਹੈ। ਉਹ ਲਾਲ ਪੱਠ ਬਾਈ ਇੱਥੋਂ ਹੀ ਦਿਖਾ ਦੇ, ਲਾਲ ਪੱਠ ਉਹ ਸਾਹਮਣੇ ਦੇਖ ਲਓ, ਲਾਲ ਪੱਠ ਜ਼ੂਮ ਕਰਕੇ ਦਿਖਾ ਰਿਹਾ ਬਾਈ ਤੁਹਾਨੂੰ, ਇਸੇ ਦੀ ਹੈਗੀ।
ਹਾਂ ਆਹ ਵੇ ਹੋ ਵੇ ਸਾਹਮਣੇ ਖੜੀ। ਹਾਂ ਉਹ ਇਹਦੀ ਆ।
ਉਹ ਕਿੰਨੇ ਦੰਦ ਹੋ ਗਈ?
ਉਹ ਹੈਗੀ ਆ ਚਾਰ ਹੀ ਆ, ਚੌਕੀ ਆ।
ਉਹ ਚੌਗੀ ਆ।
ਹਾਂ, ਚਾਰ ਦੰਦ ਆ।
ਫਿਰ ਪਹਿਲਾਂ ਰਿਜ਼ਲਟ ਲੈ ਲਿਆ ਇਹਦਾ ਹੈ।
ਹਾਂ, ਇੱਕ ਲੈ ਲਿਆ।
ਠੀਕ ਹੈ, ਓਕੇ, ਠੀਕ ਹੈ ਬਾਪੂ ਜੀ, ਬੱਕਰਾ ਠੀਕ ਹੈਗਾ। ਉਹਦਾ ਲਿੱਸਾ ਜਗ੍ਹਾ ਤੋਂ ਹੋ ਰਿਹਾ ਹੈਗਾ ਇੰਨਾ?
ਲਿੱਸਾ ਜੀ ਹੁਣ ਥੋੜ੍ਹੇ ਨਾ ਕੰਮ ਧੰਦਾ ਜ਼ਿਆਦਾ ਸੀਗਾ, ਇੱਕ ਇਹ ਥੋੜ੍ਹਾ ਮਾਲ ਮੂਲ ਨਿੱਤ ਬੱਕਰੀ ਬੁੱਕਰੀ ਆਈ ਜਾਵੇ ਤਾਂ ਸੈੱਟ ਰਹਿੰਦਾ।
ਹਾਂ ਹਾਂ,
ਪਸ਼ੂ ਘੱਟ ਆਉਂਦੇ ਆ, ਆਪਦੇ ਪਸ਼ੂ 10-12 ਹੀ ਹੈ। ਜੇ ਇਹਨੂੰ ਬੱਕਰੀ ਨਿੱਤ ਲੱਗਦੀ ਹੈ ਫਿਰ ਸੌਖਾ ਰਵੇ।
ਠੀਕ ਹੈ, ਯਾਨੀ ਕਿ ਤੁਸੀਂ ਠੀਕ ਹੈ ਆਕੜ 'ਚ ਰਿਹਾ ਹੋਇਆ।
ਇਹ ਆਪਦੇ ਹੱਕ 'ਚ ਹੀ ਰਹਿੰਦਾ ਥੋੜ੍ਹਾ ਜਿਹਾ। ਹਾਂ, ਆਕੜ 'ਚ ਆਇਆ ਆਪਦੀ 'ਚ।
ਠੀਕ ਹੈ, ਕੀ ਫੀਸ ਲੈਂਦੇ ਰਹੇ ਹੋ?
ਹਾਂ, ਫੀਸ ਇਹਦੇ ਅਸੀਂ ਲੈਂਦੇ 2500 ਰੁਪਇਆ।
2500 ਰੁਪਈਆ ਦੇ ਦਿੰਦੇ ਨੇ ਹੱਸ ਕੇ ਲੋਕ।
ਹਾਂਜੀ ਹਾਂ, ਪੂਰੇ ਖੁਸ਼ ਹੋ ਕੇ ਦਿੰਦੇ ਜੀ।
ਸਹੀ। ਲੈ ਸਿੰਗਾਂ ਦਾ ਬੜਾ ਕਾਇਮ ਆ ਬਈ ਬੱਕਰਾ। ਠੀਕ ਹੈ, ਕੱਦ ਬਹੁਤ ਜ਼ਿਆਦਾ ਹੈਗਾ, ਲਿੱਸਾ ਜ਼ਰੂਰ ਹੈਗਾ ਬਾਕੀ ਹੈ ਨਾ।
ਲਿੱਸਾ ਤੁਹਾਨੂੰ ਦੱਸਤਾ ਜੀ,
ਹਾਂ ਲਿੱਸਾ ਹੈਗਾ, ਸਹੀ ਗੱਲ ਆ, ਲਿੱਸਾ ਦੱਸਤਾ ਵੀ ਇਹ ਗੱਲ ਹੈਗੀ।
ਇਹਦਾ ਪਿੱਛੇ ਦਾ ਬੜਾ ਰਾਜੀ ਸੀ ਸਾਲਾ।
ਹੂੰ, ਸਹੀ ਗੱਲ ਆ। ਠੀਕ ਆ ਬਾਪੂ ਜੀ, ਧੰਨਵਾਦ ਹੈ, ਜਿਉਂਦੇ ਰਹੋ।
ਹੋਰ ਚਾਹ ਪਾਣੀ ਠੀਕ ਆ ਜੀ।
ਲੈ ਵੀ ਦਿਖਾਉਂਦੇ ਆਂਗੇ ਸੋਹਣਾ ਨੌਜਵਾਨ ਸਰਦਾਰ ਗੱਭਰੂ, ਸੋਹਣਾ ਸੁਨੱਖਾ ਨੌਜਵਾਨ ਗੱਭਰੂ ਬੱਕਰਾ ਲੈ ਕੇ ਆਇਆ ਪੂਰਾ ਸੋਹਣਾ। ਬਾਈ ਕੀ ਹਾਲ ਆ?
ਵਧੀਆ ਜੀ ਵਧੀਆ।
ਕਿੰਨੀ ਕੁ ਏਜ ਹੋਗੀ ਵੀਰੇ?
ਮੇਰੀ 17 ਸਾਲ ਉਮਰ ਹੈ ਜੀ।
17 ਸਾਲ।
ਹਾਂਜੀ।
ਕਿੰਨਾ ਕਿਹੜੇ ਸਕੂਲ ਚ ਪੜ੍ਹ ਰਹੇ ਹੋ, ਕੀ ਕਲਾਸ ਹੈ ਜਾਂ ਮੈਂ
ਮੈਂ ਅਕਾਲ ਅਕੈਡਮੀ 'ਚ ਪੜ੍ਹਦਾ ਜੀ, ਅਕਾਲ ਅਕੈਡਮੀ ਦੌਲਾ, ਪਲੱਸ 2 ਕਲਾਸ 'ਚ ਆ ਜੀ।
ਕਿਹੜੀ ਕਲਾਸ ਚ? ਪਲੱਸ 2।
ਪਲੱਸ 2 ਜੀ।
ਅੱਗੇ ਕੀ ਕਰ ਰਹੇ ਹੋ, ਕੀ ਕਰਨ ਦੀ ਸਲਾਹ?
ਅੱਗੇ ਬੀਕਾਮ ਜੀ, ਬੀਕਾਮ ਜੀ।
BCom। ਠੀਕ ਆ, ਫੇਰ ਅੱਗੇ
ਹਾਂਜੀ। ਬਸ ਫਿਰ ਅੱਗੇ ਗਾਂਹ ਪੜ੍ਹਾਈ ਕਰਾਂਗੇ ਜੀ ਆਪਾਂ, ਸੀਏ ਦੀ ਤਿਆਰੀ।
ਨਾ। ਠੀਕ ਹੈ। ਲੈ ਵੀ ਆਪਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ, ਠੀਕ ਹੈ, ਪਰ ਬਾਈ ਦੇ ਬੋਲਾਂ ਤੋਂ ਲੱਗਿਆ, ਕੱਦ ਕਾਠ ਤੋਂ ਲੱਗਿਆ ਵੀ ਬੰਦਾ ਇਹ ਕੁਛ ਨਾ ਕੁਛ ਕਰੂਗਾ ਜ਼ਰੂਰ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਚਲੋ ਬਾਈ ਬੈਸਟ ਵਿਸ਼ੇਜ ਤੈਨੂੰ, ਠੀਕ ਹੈ, ਸ਼ੁਭਕਾਮਨਾਵਾਂ।
ਹਾਂਜੀ।
ਹੁਣ ਦੱਸ ਬੱਕਰੇ ਬਾਰੇ।
ਇਹ ਆਪਣਾ ਬੱਕਰਾ ਜੀ 8 ਦੰਦ ਹੋ ਗਿਆ ਜੀ, ਇਹ ਹੁਣ ਲੱਗਿਆ ਮਤਲਬ ਤੇ।
8 ਦੰਦ ਹੁਣ ਹੋ ਗਿਆ।
ਹਾਂ, ਲੱਗਿਆ ਹੀ ਆ ਹਜੇ, 6 ਦੰਦ ਹੀ ਆਉਂਦਾ ਤੇ।
ਠੀਕ ਹੈ, 6 ਦੰਦ ਦੀ ਵੀ 8 ਦੇ ਤੋੜ ਗਿਆ।
ਹਾਂ।
ਓਕੇ ਆ।
ਤੇ ਸ਼ੇਰਾ ਬੱਕਰਾ ਜੀ ਆਪਣਾ, ਬੀਟਲਾ ਪਿਓਰ ਵਧੀਆ ਇਹ।
ਹੂੰ
ਤੇ 2 2.5 ਸਾਲ ਉਮਰ ਆ ਜੀ ਇਹਦੀ।
ਹੂੰ
ਤੇ 60,000 ਰੁਪਈਆ ਕੀਮਤ ਕਰਦੇ ਜੀ ਆਪਾਂ ਇਹਦੀ।
ਕਿੰਨੇ ਕੁ ਨਗ ਰੱਖਿਆ ਬਈ?
ਘਰੇ ਹੈਗੇ ਜੀ 7-8 ਨਗ।
7-8 ਨਗ। ਕੀ ਬੱਕਰੇ ਇਕੱਲੇ?
ਹਾਂਜੀ ਹਾਂਜੀ। ਨਹੀਂ ਜੀ, ਬੱਕਰੀਆਂ ਨਾਲ।
ਬੱਕਰੀਆਂ ਵੀ।
ਹਾਂਜੀ।
ਤਾਇਆ ਇੱਧਰ ਹੋ ਜਾ। ਕਦੋਂ ਕਦੋਂ ਰੱਖਦੇ ਹੋ ਵੀਰੇ?
ਹਾਂਜੀ। ਸਾਨੂੰ ਹੋ ਗਏ ਜੀ 5-7 ਸਾਲ ਜੀ।
5-7 ਸਾਲ।
ਹਾਂਜੀ।
ਠੀਕ ਹੈ। ਇਹ ਤੁਸੀਂ ਰੱਖੇ ਸੀਗੇ ਜਾਂ ਘਰਦਿਆਂ ਨੇ ਰਖਾਏ ਜਾਨਵਰ ਇਹ ਬੱਕਰੀਆਂ?
ਨਹੀਂ, ਮੇਰੇ ਵੱਡੇ ਭਾਈ ਨੇ ਰੱਖੀਆਂ ਸੀਗੀਆਂ ਜੀ ਪਹਿਲਾਂ, ਤੇ ਉਹਦੀ ਡੈਥ ਹੋ ਗਈ ਸੀਗੀ ਐਕਸੀਡੈਂਟ 'ਚ, ਤੇ ਉਹ ਤੋਂ ਬਾਅਦ ਫਿਰ ਗਾਂਹ ਦੀ ਗਾਂਹ ਸ਼ੌਂਕ ਹੋ ਗਿਆ ਜੀ।
ਅੱਛਾ, ਓਹੋ, ਠੀਕ ਹੈ।
ਹਾਂਜੀ ਹਾਂਜੀ।
ਯਾਨੀ ਕਿ ਤੁਹਾਨੂੰ ਇਹ ਕੰਮ ਰਾਸ ਆ ਰਹੇਗਾ।
ਹਾਂਜੀ ਹਾਂਜੀ, ਪੂਰਾ ਜੀ ਪੂਰਾ, ਬਹੁਤ ਫਾਇਦੇਮੰਦ ਆ ਜੀ।
ਹੂੰ, ਚਲੋ ਚੰਗੀ ਗੱਲ ਆ ਬਾਈ।
ਹਾਂਜੀ।
ਮੁੱਲ ਕੀ ਕਰਿਆ ਵੀਰੇ?
ਮੁੱਲ 60,000 ਜੀ।
60,000।
ਹਾਂਜੀ।
ਲੱਗਿਆ ਕੀ ਹੈਗਾ?
ਲੱਗਿਆ ਨਹੀਂ ਜੀ ਹਜੇ ਕੋਈ।
ਲੱਗਿਆ ਨਹੀਂ ਕੁਛ?
ਹਾਂਜੀ ਹਾਂਜੀ।
ਜੇ ਰੇਟ ਘੱਟ ਮੰਗੇ ਮੈਂ ਕਹਿੰਦਾ ਫੇਰ ਲੱਗੂਗਾ।
ਨਹੀਂ ਨਹੀਂ ਜੀ, ਜਾਇਜ਼ ਮੰਗੇ ਜੀ ਆਪਾਂ ਤਾਂ।
ਜਾਇਜ਼ ਮੰਗਿਆ।
ਹਾਂਜੀ।
ਚੱਲ ਬਾਈ, ਬੰਦੇ ਦੀ ਚੀਜ਼ ਹੈ, ਬੰਦੇ ਨੇ ਆਪਣੀ ਚੀਜ਼ ਦਾ ਮੁੱਲ ਮੰਗ ਲਿਆ, ਬਾਕੀ ਲਾਉਣ ਵਾਲੇ ਨੇ ਦੇਖਣਾ ਹੋਣਾ ਨਾ।
ਹਾਂਜੀ। ਹਾਂਜੀ ਹਾਂਜੀ।
ਇੱਕ ਵਾਰ ਤੋਰੀ ਮੇਰਾ ਵੀਰਾ ਇੱਧਰ ਨੂੰ।
ਲਓ ਜੀ।
ਪੜ੍ਹਾਈ ਕਰਦਾ ਮੁੰਡਾ ਬੀਕਾਮ ਦੀ। ਤੋਰ ਲਿਆ ਵੀਰੇ, ਤੋਰ ਲਿਆ, ਤੋਰ ਲਿਆ। ਲੈ, ਪੜ੍ਹਾਈ 'ਚ ਤਾਂ ਨਹੀਂ ਦਿੱਕਤ ਦਿੰਦੇ ਬੱਕਰੇ?
ਨਾ ਨਾ ਜੀ, ਬਿਲਕੁਲ ਨਹੀਂ।
ਅੱਛਾ, ਠੀਕ ਹੈ, ਚੰਗੀ ਗੱਲਬਾਤ ਆ।
ਹਾਂਜੀ।
ਓਕੇ, ਬੰਦ ਵੀਰੇ।
ਠੀਕ ਹੈ ਜੀ।
60,000 ਮੁੱਲ ਕਰਿਆ ਬਾਈ ਨੇ। ਓਕੇ ਆ। ਲੈ ਵੀ, ਜਿੱਡਾ ਬਾਈ ਆ ਓਡਾ ਹੀ ਬੱਕਰਾ। ਕੀ ਹਾਲ ਆ ਵੀਰੇ?
ਵਧੀਆ ਬਾਈ ਜੀ।
ਕਿਹੜਾ ਪਿੰਡ ਆ ਭਰਾ ਦਾ?
ਜੋਧਪੁਰ ਆ ਬਾਈ ਜੀ।
ਜ਼ਿਲ੍ਹਾ?
ਜ਼ਿਲ੍ਹਾ ਫਾਜ਼ਿਲਕਾ।
ਜ਼ਿਲ੍ਹਾ ਫਾਜ਼ਿਲਕਾ। ਮੰਗ ਤੇ ਜੋਧਪੁਰ ਰਾਜਸਥਾਨ ਵਾਲਾ।
ਨਹੀਂ ਨਹੀਂ ਬਾਈ,
ਠੀਕ ਹੈ, ਮਹਾ ਬੰਦਾ ਬੋਲੀ ਪੰਜਾਬੀ ਜਾਂਦਾ, ਜੋਧਪੁਰ ਤੋਂ ਆਇਆ ਕਿਤੇ। ਠੀਕ ਹੈ, ਇੱਧਰ ਨੂੰ ਕਰ ਬਾਈ ਇਹਨੂੰ। ਊਂਸੀ ਬਾਵਾ ਮੋਟੀ ਹੈ ਬਾਈ ਬੱਕਰੇ ਦੀ ਓਏ, ਹੈਂ ਪੈਰ ਵੀ ਵਧੀਆ ਵਧੀਆ।
ਸਵਿਆਂ ਬੱਕਰਾ ਬਾਈ।
ਕੀ ਮੁੱਲ ਕਰਿਆ ਬਾਈ? ਉਰਾ ਦਿਖਾ ਇਹਨੂੰ ਪਹਿਲਾਂ ਤੇ ਬੰਦਾ ਆਪਾਂ ਪਹਿਲੀ ਮੁੱਲ ਦੱਸ ਦਈਏ।
ਮੁੱਲ ਇਹਦਾ 50,000 ਰੁਪਏ।
ਸਿੰਘ ਇੱਕ ਲੰਘ ਗਿਆ।
ਹਾਂ, ਟੁੱਟ ਗਿਆ ਬਾਈ।
ਓਹੋ, ਮੁੱਲ 50,000।
ਹਾਂ,
ਕਿੰਨੇ ਦੰਦ ਹੋ ਚੁੱਕੇ ਹੈ?
6 ਦੰਦ ਆ ਬਾਈ।
6 ਦੰਦਾਂ ਦਾ ਹੈਗਾ।
ਹਾਂ, ਫੈਟ ਹੈਗਾ 43 ਤੋਂ।
ਹਾਈਟ ਕੱਦ 43 ਇੰਚ ਹੋਏਗਾ, 42 43 ਇੰਚ ਤਾਂ ਹੋਏਗਾ। ਸਹੀ ਗੱਲ ਆ। ਮੁੱਲ ਕੀ ਲੱਗਿਆ ਹੈਗਾ?
ਹਜੇ ਤਾਂ ਕੁਛ ਨਹੀਂ ਲਾਇਆ ਹੀ ਆ ਜੀ ਗੱਡੀ 'ਚ।
ਹਾਲੇ ਹੁਣੀ ਲਾਇਆ ਗੱਡੀ ਚੋਂ?
ਹਾਂ,
ਠੀਕ ਆ। ਰਿਜ਼ਲਟ ਵਗੈਰਾ ਕਿਸ ਤਰ੍ਹਾਂ ਦਾ ਰਹੇਗਾ?
ਰਿਜ਼ਲਟ ਟੌਪ ਆ ਬਾਈ।
ਪੱਕੀ ਗੱਲ?
ਹਾਂ ਬਾਈ।
ਕਿੰਨਾ ਕੁ ਰਿਜ਼ਲਟ ਲਿਆ, ਕਿੰਨੇ ਕੁ ਬੱਚੇ?
ਬੱਚੇ ਆਪਣੇ ਕੋਲੇ ਦੋ ਕਪੂਰ ਹੈਗੇ ਇਹਦੇ, ਦੋ ਪੂਰੀ ਲਏ ਆ।
ਦੋ।
ਪੱਠਾਂ ਹੈਗੀਆਂ ਦੀਆਂ, ਹਾਂ ਹੋ ਗਈਆਂ ਜਵਾਨ ਹੋ ਗਈਆਂ ਪੱਠਾਂ
ਠੀਕ ਹੈ, ਠੀਕ ਹੈ। ਕਦੋਂ ਕੁ ਤੋਂ ਰੱਖ ਦਿਓਗੇ ਬੱਕਰੇ ਬੱਕਰੀਆਂ?
ਹੋ ਗਏ, ਬਚਪਨ ਤੋਂ ਹੀ ਰੱਖਦੇ ਆ।
ਬਚਪਨ ਤੋਂ ਹੀ?
ਹਾਂ, ਪੀੜ੍ਹੀ ਹੈ, ਤੀਜੀ ਪੀੜ੍ਹੀ।
ਜਿਹੜਾ ਬੰਦਾ ਬਚਪਨ ਤੋਂ ਰੱਖਦਾ, ਅਸਲ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਜਾਂਦਾ ਉਹ ਬੰਦੇ ਦਾ ਵੀ ਹਾਂ ਇਹ ਭਾਈ ਪੁਰਾਣੇ ਆ, ਕਹਿ ਦਈਏ ਵੀ ਛੇੜੂ ਨੇਗੇ ਆ, ਜਿਹੜੀ ਕਹਿ ਲਈਏ ਉਹ ਚੀਜ਼ ਆ ਨਾ। ਬਾਕੀ ਬੱਕਰਾ ਬੜਾ ਸੋਹਣਾ ਗਾ ਨਾ ਬਾਈ। ਠੀਕ ਹੈ। ਵਜਨ ਦਾ ਅੰਦਾਜ਼ਾ ਬਾਈ ਗੈਸ ਕਿੰਨਾ ਕਹੂਗਾ?
ਵਜਨ ਦਾ ਬਾਈ ਜੀ ਹੋਊਗਾ 85 ਕਿਲੋ।
ਪਰ ਪੜਿਆ ਕਿੰਨਾ ਕੁ ਵੀਰੇ?
ਪੜਿਆ ਬਾਈ 8 ਕੀ ਪੜਿਆ।
8 ਕੀ ਪੜਿਆ?
ਹਾਂ, ਅੱਗੇ ਨਹੀਂ ਪੜਿਆ।
ਅੱਗੇ ਕਾਹਤੋਂ ਰੋਕਤੀ?
ਬਸ ਆ ਇਹਨਾਂ 'ਚ।
ਠੀਕ ਹੈ, ਚਲੋ ਬੱਕਰੀਆਂ ਨੇ ਰੋਕ ਲਈ।
ਹਾਂ
ਇਹ ਕਾਫੀ ਨਗ ਰੱਖੇ ਹੋਏ ਨੇਗੇ।
ਹਾਂ,
ਠੀਕ ਹੈ। ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ।
ਵਧੀਆ ਚੱਲ ਰਿਹਾ ਨਾ?
ਹਾਂ ਵਧੀਆ।
ਠੀਕ ਹੈ। ਦੇਸੀ ਬੱਕਰੀਆਂ ਰੱਖਦੇ ਕੋਲ?
ਨਹੀਂ, ਦੇਸੀ ਤਾਂ ਘੱਟ ਹੀ ਆ, ਬਾਕੀ ਇਹਨਾਂ ਤੇ ਬਰੀਡ ਇਹਨਾਂ ਤੇ ਹੀ ਆ ਸਾਰਾ ਕੰਮ।
ਠੀਕ ਹੈ। ਚੱਲ
ਬੀਟਲ ਆ ਤੇ ਭੇਡਾਂ ਹੈਗੀਆਂ।
ਭੇਡਾਂ ਰਲਮਾ ਮਾਰ ਰੱਖੀਦਾ।
ਹਾਂ, ਰਲਮਾ ਮਾਲ ਆਪਣੇ ਕੋਲੇ। ਹਾਂ ਨਾ ਬਾਈ, ਭੇਡਾਂ ਤਾਂ ਬਹੁਤ ਵਧੀਆ।
ਭੇਡਾਂ ਤੰਗ ਨਹੀਂ ਕਰਦੀਆਂ ਹੁੰਦੀਆਂ ਵਿੱਚ? ਹਾਂ। ਅੱਛਾ, ਕਿਵੇਂ ਬੱਕਰੀਆਂ ਵਿੱਚ
ਹਾਂ, ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਇਹਨਾਂ ਨੂੰ, ਵਧੀਆ ਚਰਦੀਆਂ।
5-7 ਤਾਂ ਲੰਘ ਜਾਂਦੀਆਂ ਹੋਣਗੀਆਂ ਵਿੱਚ ਹੀ।
ਹਾਂ ਹਾਂ ਹਾਂ, ਠੀਕ ਆ ਬਾਈ।
5-7 ਭੇਡਾਂ ਦਾ ਕੀ ਕਹਿੰਦੇ ਹੋਣਗੀਆਂ ਨਾ। ਚਲੋ ਠੀਕ ਹੈ ਵੀਰੇ, ਧੰਨਵਾਦ ਮੇਰਾ ਭਰਾ। ਲੈ ਆ ਜਾ।